ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਤੁਹਾਡਾ ਗੋਪੀ ਫਰੰਦੀਪੁਰ ਤੇ ਅੱਜ ਆਪਾਂ ਗੱਲਬਾਤ ਕਰਨੀ ਆ ਪ੍ਰੀਤ ਬਾਰੇ, ਜੋ ਵੀ ਅੱਜ ਤੱਕ ਹੋਇਆ, ਕਿੱਦਾਂ ਇਹ ਸਾਰਾ ਸਰਕਲ ਚੱਲਿਆ, ਜੋ ਕੁਝ ਵੀ ਹੋਇਆ, ਆਪਾਂ ਸਾਰੀ ਇੱਕ ਸਾਡੀ ਕਹਾਣੀ ਆ, ਸਾਰੀ ਆਪਾਂ ਬਿਆਨ ਕਰਾਂਗੇ ਜਿੱਦਾਂ ਵੀ ਚੱਲੂਗੀ ਇਹ ਸਾਰਾ ਕੁਝ। ਇਹ 2019 ਦੀ ਗੱਲ ਆ ਜਦੋਂ ਇਹ ਮੈਨੂੰ ਪਹਿਲੀ ਵਾਰ ਮਿਲਦਾ ਤੇ 2019 ਠੱਠੇ ਮੈਚ ਹੁੰਦਾ ਪੱਟੀ ਦੇ ਲਾਗੇ, ਇੱਥੇ ਮੈਨੂੰ ਪਹਿਲੀ ਵਾਰ ਇਹ ਮਿਲਿਆ। ਤੇ ਮੇਰਾ ਅਕਸਰ ਹੀ ਮੋਟਿਵ ਇਹ ਹੁੰਦਾ ਕਿ ਮੈਂ ਜਦੋਂ ਮੈਚ ਦੇ ਵਿੱਚ ਜਾਣਾ ਤੇ ਨਵੇਂ ਬੱਚੇ ਵੇਂਹਦਾ ਰਹਿਣਾ ਕਿ ਨਵਿਆਂ ਬੱਚਿਆਂ ਦਾ ਮੈਨੂੰ ਹੁੰਦਾ ਕਿ ਕੋਈ ਨਾ ਕੋਈ ਬੱਚੇ ਦੇ ਵਿੱਚ ਕੁਆਲਿਟੀ ਹੋਵੇ, ਸਰੀਰ ਪੱਖੋਂ ਵਧੀਆ ਹੋਵੇ, ਤੇ ਮੇਰਾ ਵੈਸੇ ਮੈਨੂੰ ਚੰਗਾ ਲੱਗਦਾ ਕਿ ਕੋਈ ਵਧੀਆ ਪਲੇਅਰ ਬਣ ਜਾਏ। ਇਦਾਂ ਹੀ ਚਲੋ ਜਦੋਂ ਮੈਚ 'ਚ ਗਏ ਆ ਤੇ ਵੜੇ ਆ ਮੈਚ ਤੇ ਸਾਹਮਣੇ ਮੈਂ ਵੇਖਿਆ ਕਿ ਪ੍ਰੀਤ ਬੈਠਾ ਵਾ ਥੱਲੇ ਤੇ ਬੜਾ ਵਧੀਆ ਦਾ ਮੈਨੂੰ ਸਰੀਰ ਲੱਗਾ ਕਿ ਮੁੰਡਾ ਬਣਨ ਵਾਲਾ ਵਧੀਆ, ਹੱਥਾਂ ਪੈਰਾਂ ਦਾ ਖੁੱਲਾ ਵਾ, ਪਤਲਾ ਜਿਹਾ ਸਰੀਰ ਆ ਤੇ ਬੜਾ ਵਧੀਆ ਤੇ ਨੈਣ ਨਕਸ਼ ਬੜੇ ਤਿੱਖੇ ਆ ਤੇ ਬੜਾ ਵਧੀਆ ਪਲੇਅਰ ਲੱਗਾ ਮੈਨੂੰ। ਤੇ ਮੈਂ ਇਹਨੂੰ ਆਵਾਜ਼ ਮਾਰੀ ਆ, ਆਇਆ ਵਾ, ਬੜਾ ਵਧੀਆ ਮੈਨੂੰ ਮਿਲਿਆ ਏ। ਆ ਕੇ ਇਹਨੇ ਮੇਰੇ ਗੋਡੀਂ ਹੱਥ ਲਾਏ ਆ, ਸਤਿ ਸ਼੍ਰੀ ਅਕਾਲ ਭਲਵਾਨ ਜੀ। ਚਲੋ ਆਪਾਂ ਵੀ ਜਿੰਨੀ ਜੋਗੇ ਸਤਿ ਸ਼੍ਰੀ ਅਕਾਲ ਬੁਲਾਈ ਗਾੜੀ। ਮੈਂ ਇਹਨੂੰ ਪੁੱਛਿਆ, ਮੈਂ ਇਹਦੇ ਹੱਥ ਫੜੇ ਆ ਤੇ ਹੱਥ ਬੜੇ ਲੰਮੇ ਆ ਇਹਦੇ। ਤੇ ਮੈਂ ਕਿਹਾ ਤੇਰੇ ਹੱਥ ਬੜੇ ਲੰਮੇ ਆ। ਗਾੜੀ ਮੈਨੂੰ ਕਹਿੰਦਾ ਵੀ ਸਾਡੇ ਖਾਨਦਾਨ 'ਚ ਹੀ ਬੜੇ ਲੰਮੇ ਹੱਥ, ਕਹਿੰਦਾ ਮੇਰੇ ਫਾਦਰ ਸਾਹਿਬ ਦੇ ਬੜੇ ਹੱਥ ਲੰਮੇ ਆ। ਮੈਂ ਕਿਹਾ ਚੱਲ ਵਧੀਆ ਵਧੀਆ, ਮੈਂ ਖਾਨਦਾਨ 'ਚ? ਕਹਿੰਦਾ ਹਾਂ। ਇਦਾਂ ਗੱਲਾਂ ਬਾਤਾਂ ਹੋਈਆਂ ਤੇ ਮੈਂ ਕਿਹਾ ਬਾਅਦ 'ਚ ਮਿਲ ਕੇ ਜਾਈਂ। ਕਹਿੰਦਾ ਠੀਕ ਹੈ ਭਲਵਾਨ ਜੀ। ਤੇ ਇੱਕ ਇੱਕ ਦਮ ਨਾਲ ਮੈਨੂੰ ਬੜਾ ਚੰਗਾ ਲੱਗਾ ਮੁੰਡਾ। ਤੇ ਚਲੋ ਮੈਚ ਮੁਚ ਖੇਡਣ ਲੱਗ ਪਿਆ, ਨਾਲ ਪੱਬੇ ਹੋਣੀ ਸਾਰੇ ਅਸੀਂ ਖੇਡਣ ਲੱਗ ਪਏ ਆ ਮੈਚ। ਮੈਚ ਦਾ ਹਾਫ ਹੋਇਆ ਤੇ ਮੈਂ ਇਹਨੂੰ ਆਵਾਜ਼ ਮਾਰੀ ਆ, ਮੈਂ ਕਿਹਾ ਆ ਜਾ ਲੱਗ ਜਾ ਚੈਨ 'ਚ। ਉਦਣ ਹੀ ਮੈਂ ਇਹਨੂੰ ਚੈਨ 'ਚ ਲਾ ਲਿਆ। ਇੱਕ ਪਿਆਰ ਲਾ ਲਓ ਜਿੱਦਾਂ ਮਰਜ਼ੀ ਵੀ ਚੈਨ 'ਚ ਲਾ ਲਿਆ। ਮੈਂ ਵੀ ਆ ਜਾ ਚੈਨ 'ਚ ਲੱਗ ਜਾ, ਚੈਨ 'ਚ ਲੱਗ ਗਿਆ। ਚਲੋ ਮੈਚ ਖੇਡੇ ਆ, ਇਹ ਆਪਣੇ ਘਰੇ ਚੱਲ ਗਿਆ ਉਦਣ। ਮੈਂ ਇਹਨੂੰ ਕਹਿ ਤਾ ਵੀ ਆਪਣੇ ਨਾਲ ਖੇਡਿਆ ਕਰੇਂਗਾ ਪੱਕਾ? ਕਹਿੰਦਾ ਠੀਕ ਹੈ ਭਲਵਾਨ ਜੀ, ਕੋਈ ਨਹੀਂ ਖੇਡੂੰਗਾ। ਚਲੋ ਅਗਲੇ ਦਿਨ ਮੈਚ ਸੀ, ਇਹਨੂੰ ਮੈਂ ਫੋਨ ਕੀਤਾ ਤੇ ਮੈਂ ਕਿਹਾ ਵੀ ਤੂੰ ਆ ਜਾ। ਇਹ ਸੁਰ ਸਿੰਘ ਮੈਡੀਕਲ ਤੇ ਰਾਮ ਕੋਲ ਆ ਗਿਆ ਵਾ। ਇੱਥੋਂ ਅਸੀਂ ਗੱਡੀ 'ਚ ਬਹਿ ਕੇ, ਹੁਣ ਮੈਨੂੰ ਯਾਦ ਨਹੀਂ ਆ ਕਿੱਥੇ ਮੈਚ ਆ, ਅਸੀਂ ਮੈਚ ਤੇ ਗਏ ਆ। ਪਤਾ ਨਹੀਂ ਹੁਣ ਉੱਥੇ ਚੈਨ 'ਚ ਇਹਨੂੰ ਲਾਇਆ ਨਹੀਂ ਲਾਇਆ, ਮੈਨੂੰ ਚੇਤਾ ਨਹੀਂ। ਚਲੋ ਵਾਪਸ ਆਏ ਹੋਵਾਂਗੇ।